ਬਹੁਤ ਹੀ ਵੱਡੀ ਖਬਰ ਆ ਰਹੀ ਆ। ਤੁਹਾਡੇ ਜਿਹੜੇ ਪ੍ਰੀ ਬੋਰਡ ਪ੍ਰੀਖਿਆਵਾਂ ਹੋਣੀਆਂ ਸਨ, ਉਹਦੇ ਡੇਟ ਸ਼ੀਟ ਦੇ ਵਿੱਚ ਇੱਕ ਸੋਧ ਕੀਤੀ ਗਈ ਆ, ਤਬਦੀਲੀ ਕੀਤੀ ਗਈ ਆ। ਤਾਂ ਨੋਟਿਸ ਜਿਹੜਾ ਹੈਗਾ ਅੱਜ ਹੀ ਜਾਰੀ ਹੋਇਆ ਵਾ, ਦਸ ਇੱਕ ਦੋ ਹਜ਼ਾਰ ਚੌਵੀ ਅੱਜ ਦੀ ਡੇਟ ਆ। ਤਾਂ ਵਿਸ਼ਾ ਕੀ ਆ? ਪ੍ਰੀ ਬੋਰਡ ਅਤੇ ਟਰਮ ਟੂ ਪ੍ਰੀਖਿਆਵਾਂ ਦੀ ਡੇਟ ਸ਼ੀਟ ਵਿੱਚ ਸੋਧ ਸੰਬੰਧੀ ਕਰੈਕਸ਼ਨ ਹੋਈ ਆ। ਤਾਂ ਕੀ ਕਰੈਕਸ਼ਨ ਹੋਈ ਆ, ਸਾਰੀ ਅਪਡੇਟ ਦੱਸਾਂਗੇ। ਤਾਂ ਦੇਖੋ ਕੀ ਹੈ, ਉਪਰੋਕਤ ਵਿਸ਼ੇ ਅਤੇ ਹਵਾਲਾ ਪੱਤਰ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ। ਨਵੋਦਿਆ ਵਿਦਿਆਲਿਆਂ ਦੀ ਪ੍ਰੀਖਿਆ ਨੂੰ ਮੱਦੇਨਜ਼ਰ ਰੱਖਦੇ ਹਵਾਲਾ ਪੱਤਰ ਅਧੀਨ ਜਾਰੀ ਕੀਤੀ ਡੇਟ ਸ਼ੀਟ ਵਿੱਚ ਮਿਤੀ ਵੀਹ ਇੱਕ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੀ ਸਾਰੀਆਂ ਜਮਾਤਾਂ ਦੀਆਂ ਪ੍ਰੀਖਿਆ ਹੁਣ ਮਿਤੀ ਉਨੱਤੀ ਇੱਕ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਲਈ ਜਾਵੇਗੀ। ਤਾਂ ਦੋਸਤੋ, ਨਾਰਮਲ ਜਿਹਾ ਚੇਂਜ ਇਹ ਹੋਇਆ ਵਾ ਕਿ ਜਿਹੜਾ ਵੀਹ ਜਨਵਰੀ ਨੂੰ ਪੇਪਰ ਹੋਣਾ ਸੀਗਾ, ਹੁਣ ਉਹ ਵਾਲਾ ਜਿਹੜਾ ਹੈਗਾ ਪੇਪਰ ਕਦੋਂ ਹੋਏਗਾ? ਉਨੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਹੋਵੇਗਾ। ਠੀਕ ਹੈ ਜੀ, ਵੀਹ ਤਰੀਕ ਵਾਲਾ ਪੇਪਰ ਉਨੱਤੀ ਤਰੀਕ ਨੂੰ ਹੋਵੇਗਾ। ਇਸ ਤੋਂ ਇਲਾਵਾ ਫੀਲਡ ਵਿੱਚੋਂ ਟਰਮ ਟੂ ਪ੍ਰੀਖਿਆਵਾਂ ਦੇ ਸਿਲੇਬਸ, ਯਾਨੀ ਕਿ ਪ੍ਰੀ ਬੋਰਡ ਪ੍ਰੀਖਿਆਵਾਂ ਦੇ ਸਿਲੇਬਸ ਬਾਰੇ ਕੁਝ ਕੁਐਰੀਜ਼ ਆ ਰਹੀਆਂ ਹਨ। ਇੱਥੇ ਇਹ ਦੱਸਣਯੋਗ ਹੈ ਕਿ ਨਾਨ ਬੋਰਡ ਜਮਾਤਾਂ ਦੀਆਂ ਟਰਮ ਟੂ ਪ੍ਰੀਖਿਆਵਾਂ ਪੂਰੇ ਸਿਲੇਬਸ ਵਿੱਚੋਂ ਲਈਆਂ ਜਾਣਗੀਆਂ। ਨਾਨ ਬੋਰਡ ਜਮਾਤਾਂ ਦੀਆਂ ਸਾਲਾਨਾ ਪ੍ਰੀਖਿਆਵਾਂ ਦੀ ਡੇਟ ਸ਼ੀਟ ਵੱਖਰੇ ਤੌਰ ਤੇ ਬਾਅਦ ਵਿੱਚ ਜਾਰੀ ਕੀਤੀ ਜਾਵੇਗੀ। ਇਸ ਸੰਬੰਧੀ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਦਾ ਅਸੈਸਮੈਂਟ ਪਲਾਨ ਪੱਤਰ ਨੰਬਰ ਮਿਤੀ ਅੱਠ ਪੰਜ ਦੋ ਹਜ਼ਾਰ ਤੇਈ ਰਾਹੀਂ ਜਾਰੀ ਕੀਤਾ ਜਾ ਚੁੱਕਾ ਹੈ, ਜੋ ਕਿ ਨਾਲ ਨੱਥੀ ਹੈ। ਠੀਕ ਹੈ, ਤੇ ਅੱਗੇ ਇਹਨਾਂ ਨੇ ਹੋਰ ਕੀ ਇੱਥੇ ਪਾਇਆ ਹੋਇਆ ਵਾ ਕਿ ਉਹੀ ਇਹਦੇ ਵਿੱਚ ਕੀ ਤੁਹਾਡੇ ਜਿਹੜੇ ਹੈਗੇ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਦੌਰਾਨ ਜਮਾਤਾਂ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਲਈ ਬਾਈ ਮੰਥਲੀ ਟੈਸਟ, ਟਰਮ ਐਗਜ਼ਾਮ ਅਤੇ ਪ੍ਰੀ ਬੋਰਡ ਐਗਜ਼ਾਮ ਦੇ ਸ਼ਡਿਊਲ ਸੰਬੰਧੀ। ਇਹ ਨੋਟਿਸ ਤਾਂ ਪੁਰਾਣਾ ਹੀ ਆ। ਇਹਦੇ ਵਿੱਚ ਉਹਨਾਂ ਨੇ ਉਹੀ ਦੱਸਿਆ ਵਾ ਕਿ ਜਿਹੜਾ ਹੈਗਾ ਸਿਲੇਬਸ ਆ ਕੀ ਆਏਗਾ ਤੁਹਾਡਾ। ਜਿਵੇਂ ਕਿ ਆ ਦੇਖ ਲਓ, ਪ੍ਰੀ ਬੋਰਡ ਐਗਜ਼ਾਮ ਦੇ ਲਈ ਜਿਹੜਾ ਹੈਗਾ ਵਾ ਫੁੱਲ ਸਿਲੇਬਸ ਆ, ਪੂਰਾ ਸਿਲੇਬਸ ਆਏਗਾ। ਠੀਕ ਹੈ, ਚਾਹੇ ਤੁਹਾਡੀ ਬੋਰਡ ਦੀ ਕਲਾਸ ਹੈ ਜਾਂ ਫਿਰ ਚਾਹੇ ਤੁਹਾਡੀ ਨਾਨ ਬੋਰਡ ਕਲਾਸ ਹੈ, ਉਹਦੇ ਲਈ ਵੀ ਪੂਰਾ ਸਿਲੇਬਸ ਜਿਹੜਾ ਹੈਗਾ ਤੁਹਾਡਾ ਆਏਗਾ। ਤਾਂ ਇਹ ਤੁਹਾਡਾ ਜਿਹੜਾ ਹੈਗਾ ਵਾ ਦਿੱਤਾ ਹੋਇਆ ਵਾ ਕਿ ਸਿਲੇਬਸ ਇਹਨਾਂ ਨੇ ਦੱਸਿਆ ਵਾ। ਬਾਕੀ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਪੂਰਾ ਸਿਲੇਬਸ ਫਾਈਨਲ ਦੇ ਵਿੱਚ ਵੀ ਪੂਰਾ ਸਿਲੇਬਸ ਹੁੰਦਾ ਵਾ, ਇਸ ਲਈ ਇਹ ਨੋਟਿਸ ਤਾਂ ਪੁਰਾਣਾ ਹੀ ਹੈ, ਇਹ ਆਪਾਂ ਨੂੰ ਉਹ ਪਹਿਲਾਂ ਹੀ ਦੱਸ ਚੁੱਕੇ ਸੀਗੇ। ਤਾਂ ਦੋਸਤੋ, ਚੇਂਜਸ ਬਸ ਇਹੀ ਹੋਇਆ। ਚਲੋ ਆਪਾਂ ਡੇਟ ਸ਼ੀਟ ਦਿਖਾ ਕੇ ਤੁਹਾਨੂੰ ਦਿਖਾ ਦਿੰਦੇ ਕਿ ਕਿਹੜਾ ਪੇਪਰ ਤੁਹਾਡਾ ਕਦੋਂ ਜਿਹੜਾ ਹੈਗਾ ਉਨੱਤੀ ਤਰੀਕ ਨੂੰ ਹੋਣਾ ਵਾ। ਪੱਚੀ ਤਰੀਕ ਵਾਲਾ ਦਿਖਾਉਣਾ ਤੁਹਾਨੂੰ ਮੈਂ। ਤਾਂ ਦੋਸਤੋ, ਦੇਖ ਸਕਦੇ ਹੋ ਕਿ ਆਹ ਜਿਹੜੀ ਡੇਟ ਸ਼ੀਟ ਅੱਠਵੀਂ ਤੇ ਦਸਵੀਂ ਦੀ, ਠੀਕ ਹੈ, ਇਹਦੇ ਵਿੱਚ ਆਹ ਜਿਹੜਾ ਵੀਹ ਜਨਵਰੀ ਵਾਲਾ ਪੇਪਰ ਹੈ ਪੰਜਾਬੀ ਦਾ ਤੇ ਅੰਗਰੇਜ਼ੀ ਦਾ, ਅੱਠਵੀਂ ਦਾ ਹੈਗਾ ਪੰਜਾਬੀ ਦਾ, ਅੰਗਰੇਜ਼ੀ ਦਾ ਹੈਗਾ ਦਸਵੀਂ ਦਾ। ਠੀਕ ਹੈ, ਤਾਂ ਇਹ ਪੇਪਰ ਹੁਣ ਜਾ ਕੇ ਤੁਹਾਡਾ ਜਿਹੜਾ ਹੈਗਾ ਵੀਹ ਨੂੰ ਨਹੀਂ ਹੋਏਗਾ, ਇਹ ਜਿਹੜਾ ਹੈਗਾ ਵਾ ਉਨੱਤੀ ਨੂੰ ਹੋਵੇਗਾ ਪੇਪਰ ਤੁਹਾਡਾ, ਉਨੱਤੀ ਜਨਵਰੀ ਨੂੰ। ਇਸੇ ਤਰ੍ਹਾਂ ਹੀ ਬਾਰ੍ਹਵੀਂ ਜਮਾਤ ਦਾ ਜਿਹੜਾ ਪੇਪਰ ਆ ਰਾਜਨੀਤੀ ਸ਼ਾਸਤਰ, ਬਾਇਓਲੋਜੀ, ਬਿਜ਼ਨਸ ਸਟੱਡੀਜ਼, ਤਾਂ ਇਹ ਵੀ ਜਿਹੜਾ ਹੈਗਾ ਪੇਪਰ ਤੁਹਾਡਾ ਵੀਹ ਨੂੰ ਨਹੀਂ ਹੋਏਗਾ, ਇਹ ਜਿਹੜਾ ਉਨੱਤੀ ਨੂੰ ਹੋਏਗਾ ਪੇਪਰ। ਉਸ ਤੋਂ ਬਾਅਦ ਜੇ ਗੱਲ ਕਰੀਏ ਛੇਵੀਂ, ਸੱਤਵੀਂ, ਨੌਵੀਂ ਜਮਾਤ ਦਾ ਜਿਹੜਾ ਵੀਹ ਤਰੀਕ ਨੂੰ ਪੇਪਰ ਹੈ, ਸਾਇੰਸ ਦਾ ਛੇਵੀਂ ਦਾ, ਸੱਤਵੀਂ ਦਾ ਹਿੰਦੀ ਦਾ, ਨੌਵੀਂ ਦਾ ਸਮਾਜਿਕ ਸਿੱਖਿਆ ਦਾ, ਇਹ ਜਿਹੜਾ ਪੇਪਰ ਤੁਹਾਡਾ ਹੁਣ ਜਿਹੜਾ ਹੈਗਾ ਵਾ ਉਨੱਤੀ ਜਨਵਰੀ ਨੂੰ ਹੋਏਗਾ। ਇਸੇ ਤਰ੍ਹਾਂ ਹੀ ਜੇ ਗਿਆਰ੍ਹਵੀਂ ਕਲਾਸ ਦੀ ਜੇ ਗੱਲ ਕਰੀਏ ਤਾਂ ਗਿਆਰ੍ਹਵੀਂ ਕਲਾਸ ਦਾ ਜਿਹੜਾ ਹੈਗਾ ਵਾ ਵੀਹ ਜਨਵਰੀ ਨੂੰ ਰਾਜਨੀਤੀ ਸ਼ਾਸਤਰ ਦਾ ਪੇਪਰ ਤੇ ਬਾਇਓਲੋਜੀ ਦਾ ਤੇ ਬਿਜ਼ਨਸ ਸਟੱਡੀ ਦਾ ਪੇਪਰ ਆ, ਇਹ ਵੀ ਜਿਹੜਾ ਹੈਗਾ ਹੁਣ ਉਨੱਤੀ ਨੂੰ ਹੋਵੇਗਾ ਪੇਪਰ। ਤਾਂ ਆਹੀ ਜਿਹੜਾ ਹੈਗਾ ਨੋਟਿਸ ਦੇ ਵਿੱਚ ਲਿਖਿਆ ਹੋਇਆ ਸੀਗਾ, ਤੁਸੀਂ ਦੇਖ ਸਕਦੇ ਆ। ਦੇਖੋ ਕਿ ਬਈ ਵੀਹ ਜਨਵਰੀ ਨੂੰ ਹੋਣ ਵਾਲਾ ਪੇਪਰ ਉਨੱਤੀ ਜਨਵਰੀ ਨੂੰ ਸੋਮਵਾਰ ਨੂੰ ਲਈ ਜਾਵੇਗੀ। ਠੀਕ ਹੈ ਜੀ, ਤਾਂ ਆਹੀ ਜਿਹੜਾ ਹੈਗਾ ਬਸ ਸਾਰੀਆਂ ਹੀ ਜਮਾਤਾਂ ਦੀ, ਚਾਹੇ ਤੁਹਾਡੀ ਨਾਨ ਬੋਰਡ ਜਮਾਤ ਹੈ ਜਾਂ ਫਿਰ ਤੁਹਾਡੀ ਬੋਰਡ ਕਲਾਸ ਹੈ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਸਾਰੀ ਹੀ ਜਮਾਤਾਂ ਦਾ। ਤਾਂ ਆਹੀ ਜਿਹੜਾ ਹੈਗਾ ਇੱਕ ਸੋਧ ਹੋਇਆ ਸੀਗਾ, ਕਰੈਕਸ਼ਨ ਕਰ ਲਿਓ ਡੇਟ ਸ਼ੀਟ ਦੇ ਵਿੱਚ। ਆਹੀ ਅਪਡੇਟ ਸੀਗੀ ਕਿ ਬਾਕੀ ਕੋਈ ਫਰਦਰ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ।